ਭਾਬੀ ਜੀ, ਹੁਣ ਤੁਸੀਂ ਰੋਈ ਜਾਣਾ ਵਾ, ਚੁੱਪ ਕਰਕੇ ਤੇ ਗੱਲ ਦੱਸੋ, ਗੱਲ ਕੀ ਹੋਈ ਆ? ਕਾਹਤੋਂ ਇੰਨਾ ਰੋਣ ਡੇ ਆ?
ਪੂਨਮ, ਤੇਰਾ ਵੀਰ ਜ਼ਿਆਦਾ ਹੀ ਨਹੀਂ ਠੀਕ, ਤਿੰਨ ਚਾਰ ਮਹੀਨੇ ਹੋ ਗਏ ਆ, ਉਹ ਤੇ ਉੱਠਣ ਹੀ ਨਹੀਂ ਡੇ। ਸਾਰੇ ਟੈਸਟ ਕਰਾ ਕੇ ਵੇਖ ਲਿਆ, ਨਾ ਤੇ ਟੈਸਟਾਂ 'ਚ ਹੀ ਕੁਛ ਹੁੰਦਾ ਵਾ ਤੇ ਨਾ ਇਲਾਜ ਹੀ ਚੰਗੀ ਤਰ੍ਹਾਂ ਹੋਣ ਡਿਆ ਵਾ। ਪਤਾ ਨਹੀਂ ਲੱਗਦਾ ਹੋਇਆ ਕੀ ਆ।
ਭਾਬੀ ਜੀ, ਜੇ ਵੀਰ ਜੀ ਇੰਨੇ ਬਿਮਾਰ ਸੀ, ਉਹ ਵੀ ਇੰਨੇ ਮਹੀਨਿਆਂ ਤੋਂ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਆ? ਇੱਕ ਵਾਰੀ ਦੱਸ ਦੇ ਸਹੀ।
ਰਾਜਵਿੰਦਰ, ਜਾਂ ਤੂੰ ਚਾਹ ਲਿਆ ਬਣਾ ਕੇ।
ਲਿਓ ਮੰਮੀ।
ਪੂਨਮ, ਦੋ ਤਿੰਨ ਵਾਰੀ ਫੋਨ ਵੀ ਕੀਤੇ ਸੀ ਤੈਨੂੰ, ਤੂੰ ਫੋਨ ਚੁੱਕੇ ਹੀ ਨਹੀਂ।
ਉਹ ਭਾਬੀ ਜੀ, ਮੈਂ ਤਾਂ ਕੰਮਾਂ ਕਾਰਾਂ ਵਿੱਚ ਬਿਜੀ ਇੰਨਾ ਹੁੰਨੀ ਆ ਕਿ ਮੈਨੂੰ ਫੋਨ ਚੁੱਕਣ ਦਾ ਤਾਂ ਛੱਡੋ, ਵੇਖਣ ਦਾ ਟਾਈਮ ਹੀ ਨਹੀਂ ਮਿਲਦਾ।
ਤੇ ਤਾਂ ਕਰਕੇ ਅਸੀਂ ਦੁਬਾਰਾ ਫੋਨ ਹੀ ਲਾਇਆ। ਅਸੀਂ ਕਿਹਾ ਕੀ ਪਤਾ ਕਿੰਨੀ ਕੁ ਬਿਜੀ ਆ, ਕਿੰਨਾ ਕੁ ਉਹਨੂੰ ਕੰਮ ਪੈਂਦਾ ਵਾ, ਤਾਂ ਕਰਕੇ ਦੁਬਾਰਾ ਫੋਨ ਹੀ ਨਹੀਂ ਲਾਇਆ ਹੈਗਾ।
ਉਹ ਭਾਬੀ ਜੀ, ਮੇਰੀ ਮੰਮੀ ਨਾਲ ਗੱਲ ਤੇ ਹੁੰਦੀ ਆ, ਪਰ ਮੈਂ ਥੋੜੀ ਬਹੁਤੀ ਗੱਲ ਕਰਕੇ ਉਸੇ ਵੇਲੇ ਫੋਨ ਕੱਟ ਦਿੰਨੀ ਆ। ਪਰ ਮੰਮੀ ਨੇ ਵੀ ਮੈਨੂੰ ਸਾਫ਼-ਸਾਫ਼ ਨਹੀਂ ਨਾ ਦੱਸਿਆ ਕਿ ਵੀਰ ਜੀ ਬਿਮਾਰ ਵਾ, ਨਹੀਂ ਤੇ ਮੈਂ ਕਦੇ ਦੀ ਆ ਜਾਣਾ ਸੀ। ਹੁਣ ਦੱਸੋ, ਵੀਰ ਜੀ ਠੀਕ ਠਾਕ ਆ ਨਾ ਤਾਂ?
ਨਹੀਂ, ਉਹ ਨਹੀਂ ਹਜੇ ਠੀਕ ਹੋਣ ਡੇ। ਤੂੰ ਏਦਾਂ ਕਰ, ਤੂੰ ਮੇਰੇ ਨਾਲ ਚੱਲ।
ਚਲੋ ਠੀਕ ਆ ਫਿਰ, ਰਾਜਵਿੰਦਰ ਗਈ ਹੈ ਚਾਹ ਬਣਾਉਣ ਤੇ ਮੈਂ ਚੱਲਦੀ ਆ ਤੁਹਾਡੇ ਨਾਲ, ਚਾਹ ਪੀ ਲਓ ਪਹਿਲਾਂ ਤੇ ਚੁੱਪ ਕਰ ਜਾਓ ਹੁਣ।
ਨਹੀਂ, ਮੈਂ ਨਹੀਂ ਚਾਹ ਪੀਣੀ, ਨਾ ਮੈਨੂੰ ਚਾਹ ਲੰਘਦੀ ਆ। ਤੂੰ ਮੇਰੇ ਨਾਲ ਚੱਲ ਤੇ ਵੇਖ ਆਪਣੇ ਵੀਰ ਨੂੰ।
ਨਹੀਂ ਬਲਜੀਤ, ਚਾਹ ਪੀ ਕੇ ਨਾ ਤੇ ਪੂਨਮ ਤੇਰੇ ਨਾਲ ਹੀ ਜਾਂਦੀ ਆ। ਪੂਨਮ, ਤੂੰ ਆਪਣੇ ਵੀਰ ਦਾ ਪਤਾ ਲੈ ਕੇ ਆ ਤੇ ਮੋਨੂ ਪੱਠਾ ਦਿੱਤਾ ਪਾ ਲੈਂਦਾ ਵਾ ਨਾ, ਤੇ ਮੋਨੂ ਨੂੰ ਮੈਂ ਬਾਅਦ ਚ ਘਲਾਉਂਦੀ ਆ।
ਚਲੋ ਠੀਕ ਆ ਫਿਰ ਮੰਮੀ ਜੀ, ਮੈਂ ਤੇ ਭਾਬੀ ਚੱਲ ਜਾਂਦੇ ਆ ਫਿਰ ਪਹਿਲਾਂ, ਤੇ ਮੋਨੂ ਨੂੰ ਮੈਨੂੰ ਭੇਜ ਦਿਓ ਲੈਣ ਵਾਸਤੇ। ਠੀਕ ਆ?
ਕੋਈ ਨੀ, ਮੈਂ ਉਹਨੂੰ ਭੇਜ ਦੂੰਗੀ। ਹਾਂ, ਤੂੰ ਜਾ ਤੇ ਪਤਾ ਲੈ ਵੀਰ ਦਾ, ਚੰਗਾ।
ਚਲੋ ਠੀਕ ਆ ਭਾਬੀ ਜੀ, ਰੁਕੋ ਮੈਂ ਪਰਸ ਲੈ ਆਵਾਂ ਆਪਣਾ। ਵੀਰ ਜੀ, ਹੁਣ ਤੁਸੀਂ ਠੀਕ ਆ ਨਾ?
ਉਹ ਪੂਨਮ, ਇਦਾਂ ਹੀ ਆ, ਉਹ ਸਮਝ ਨਹੀਂ ਲੱਗਦੀ। ਦਵਾਈ ਖਾ ਲੈਣਾ ਵਾ, ਜੇ ਤੁਰਾ ਫਿਰਾਂ ਤੇ ਫੇਰ ਕਦੀ ਬੁਖਾਰ ਹੋ ਜਾਂਦਾ ਈ। ਉਹ ਥਕਾਵਟ ਹੀ ਨਹੀਂ ਹਟਦੀ, ਤੁਰਿਆ ਜਾਂਦਾ ਨਹੀਂਗਾ ਕਿਸੇ ਪਾਸੇ ਨੂੰ।
ਮੰਮੀ, ਵੀਰ ਜੀ ਇੰਨੇ ਬਿਮਾਰ ਰਹੇ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਆ?
ਨਹੀਂ ਦੱਸਣਾ ਤੈਨੂੰ ਕੀ, ਕਿੰਨੀ ਵਾਰੀ ਮੈਂ ਫੋਨ ਲਾਇਆ। ਜਦੋਂ ਤੈਨੂੰ ਫੋਨ ਲਾਉਣਾ ਤੈਨੂੰ ਤਾਂ ਕਾਹਲੀ ਰਹਿਣੀ, ਬਸ ਰਾਜੀ ਬਾਜੀ ਪੁੱਛਣੀ ਤੇ ਚੁ- ਚੰਗਾ ਮ- ਮੰਮੀ ਚੱਲੀ ਮੈਂ, ਚੰਗਾ ਮੰਮੀ ਚੱਲੀ ਆ। ਤੈਨੂੰ ਚੱਲ ਚੱਲ ਹੀ ਪਿਆਰ ਆ ਤੇ ਮੈਂ ਤੈਨੂੰ ਕੀ ਦੱਸਣਾ ਸੀ?
ਉਹ ਮੰਮੀ, ਤੁਹਾਨੂੰ ਪਤਾ ਹੀ ਆ ਹੁਣ ਮੈਂ ਕਿਸੇ ਦੇ ਥੱਲੇ ਕੰਮ ਕਰਨ ਡਈ ਆ, ਡੇਲੀ ਟਾਈਮ ਸਿਰ ਜਾਣਾ ਹੁੰਦਾ ਵਾ, ਤਾਂ ਕਰਕੇ ਮੇਰਾ ਫੋਨ ਚੁੱਕਣ ਦਾ ਟਾਈਮ ਨਹੀਂ ਲੱਗਦਾ। ਘਰ ਦੇ ਸੌ ਨਿੱਕੇ ਨਿੱਕੇ ਕੰਮ ਹੁੰਦੇ ਆ, ਧਿਆਨ ਹੁੰਦਾ ਉਹਨਾਂ ਵੱਲ ਕਿ ਛੇਤੀ ਨਿਬੜ ਜਾਣ ਤੇ ਮੈਂ ਛੇਤੀ ਜਾਵਾਂ ਕੰਮ ਤੇ।
ਉਹ ਤੋਂ ਉਹ ਤਾਂ ਗੱਲ ਹੈ ਵਾ, ਪਰ ਕਿਸੇ ਦੀ ਵੀ ਦੁੱਖ ਸੁੱਖ ਸੁਣਨੀ ਪੈਂਦੀ ਆ। ਉੜਕ ਤੇਰੀ ਮੈਂ ਮਾਂ ਹਾਂ, ਤੈਨੂੰ ਮੈਂ ਦੱਸਦੀ ਹਾਂ, ਤੂੰ ਸੁਣਦੀ ਤੇ ਸਹੀ ਵੀ ਕੀ ਗੱਲ ਵਾ। ਜਦੋਂ ਮੈਂ ਤੈਨੂੰ ਕਹਿਣਾ ਜ਼ਰੂਰੀ ਕੰਮ ਆ, ਤੈਨੂੰ ਗਾੜੀ ਜ਼ਰੂਰੀ ਪਏ ਹੋਣੇ ਕੰਮ। ਵੇਖ, ਤਿੰਨ ਚਾਰ ਮਹੀਨੇ ਹੋ ਗਏ ਨੂੰ ਮੰਜੇ ਤੇ ਪਏ ਨੂੰ, ਕੀ ਉਹਦੀ ਹਾਲਤ ਹੋ ਗਈ, ਮੈਨੂੰ ਤਾਂ ਕੋਈ ਸੋਚਦਾ ਉੜਦਾ ਨਹੀਂ। ਇੰਨੇ ਅਸੀਂ ਤੰਗ ਬੈਠੇ ਜੇ ਤੇਰੇ ਕੋਲ ਨਾ ਦੁੱਖ ਸੁੱਖ ਬੋਲਦੇ ਤਾਂ ਅਸੀਂ ਕਿਹਦੇ ਕੋਲ ਬੋਲਦੇ?
ਪੂਨਮ, ਕੀ ਪਤਾ ਕੀ ਹੋ ਗਿਆ ਵਾ, ਟੈਸਟ ਵੀ ਸਾਰੇ ਕਰਾਈਦੇ ਆ, ਟੈਸਟਾਂ 'ਚ ਉਹੋ ਜਿਹਾ ਕੁਝ ਆਉਂਦਾ ਨਹੀਂ। ਕਦੀ ਬੁਖਾਰ ਹੋ ਜਾਂਦਾ ਵਾ, ਕਦੀ ਸੈੱਲ ਘਟ ਜਾਂਦੇ ਆ। ਦਵਾਈ ਵੀ ਬਥੇਰੀ ਲਿਆਂਦੀ ਆ, ਪਰ ਨਾ ਹੁਣ ਬਹੁਤਾ ਹੀ ਹੱਥ ਤੰਗ ਹੋਇਆ ਵਾ, ਨਾ ਤੇ ਪੈਸਾ ਧੇਲਾ ਹੀ ਹੈਗਾ ਵਾ ਤੇ ਨਾ ਹੀ ਸੌਦਾ ਪਤਾ ਹੈਗਾ ਵਾ। ਹੁਣ ਤੇ ਅਸੀਂ ਬੜੇ ਤੰਗ ਹੋ ਕੇ ਬੈਠੇ ਸੀ, ਤਾਂ ਹੀ ਮੈਂ ਤੇਰੇ ਵੱਲ ਗਈ। ਮੈਂ ਕਿਹਾ ਚੱਲ ਆਪਣੇ ਨੂੰ ਦੱਸਿਆ ਹੋਊਗਾ, ਉਹਨੂੰ ਪਤਾ ਹੋਊਗਾ ਵੀ ਮੇਰੇ ਪੇਕੇ ਇੰਨੇ ਤੰਗ ਬੈਠੇ ਆ। ਨਾਲੇ ਜਿਹੜੀ ਫਸਲ ਆ ਉਹ ਵੀ ਨਹੀਂ ਕਿਤੇ ਸਾਂਭੀ ਗਈ। ਲੋਕੀ ਪੈਸੇ ਮੰਗਣ ਵਾਲੇ ਉਹ ਤੂੰਬੇ ਤੋੜ ਤੋੜ ਖਾਣ ਡਏ ਆ ਵੀ ਸਾਡੇ ਸਾਨੂੰ ਪੈਸੇ ਮੋੜ ਦਿਓ। ਲੋਕਾਂ ਕੋਲ ਬਥੇਰੇ ਪੈਸੇ ਫੜੇ ਆ ਇਲਾਜ ਕਰਾਉਣ ਨੂੰ, ਤੈਨੂੰ ਪਤਾ ਹੈ ਫਿਰ ਡਾਕਟਰਾਂ ਦੇ ਵੀ ਮੂੰਹ ਅੱਡੇ ਆ, ਥਾਈਂ ਥਾਈਂ ਖੜੀਦਾ ਸੀ, ਇੱਕ ਦੋ ਵਾਰੀ ਤੇ ਦਾਖਲ ਵੀ ਕਰਾਉਣਾ ਪਏ ਆ। ਤੇ ਹੁਣ ਹੁਣ ਨਾ ਪੈਸਾ ਧੇਲਾ ਹੈਗਾ, ਮੈਂ ਕਿੱਥੇ ਲੈ ਕੇ ਜਾਵਾਂ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ।
ਭਾਬੀ ਜੀ, ਜਿਹੜਾ ਤੁਸੀਂ ਤਿੰਨ ਚਾਰ ਮਹੀਨੇ ਇੰਨਾ ਖੱਜਲ ਹੋਏ ਆ ਕਿ ਚੰਗੇ ਜਿਹੇ ਡਾਕਟਰ ਕੋਲ ਲੈ ਕੇ ਜਾਂਦੇ ਤੇ ਛੇਤੀ ਫਰਕ ਪੈ ਜਾਂਦਾ। ਨਾਲੇ ਤੁਸੀਂ ਮੈਨੂੰ ਦੱਸਦੇ, ਤੁਸੀਂ ਲੋਕਾਂ ਗਾੜੀ ਹੱਥ ਕਿਉਂ ਅੱਡੇ? ਹੁਣ ਤੁਹਾਡੀ ਨਨਾਣ ਇੰਨੇ ਜੋਗੀ ਹੈਗੀ ਆ ਕਿ ਆਪਣੇ ਪੇਕਿਆਂ ਦਾ ਭਾਰ ਚੁੱਕ ਸਕਦੀ ਆ। ਤੁਹਾਨੂੰ ਪਤਾ ਤਾਂ ਹੈਗਾ ਮੈਂ ਜੋਬ ਕਰਦੀ ਆ। ਜੇ ਇਦਾਂ ਦੇ ਹਾਲਾਤ ਬਣੇ ਸੀ ਤੇ ਤੁਸੀਂ ਮੈਨੂੰ ਇੱਕ ਵਾਰੀ ਘਰ ਆਣ ਕੇ ਦੱਸ ਦਿੰਦੇ, ਜਿਹੜਾ ਹੁਣ ਵੀ ਤੇ ਆਏ ਆ।
ਇਹੋ ਤੇ ਪੂਨਮ ਮੇਰੇ ਕੋਲ ਗਲਤੀ ਹੋ ਗਈ, ਨਾਲੇ ਮੈਂ ਆਪਣੇ ਹੰਗੜਾਊ 'ਚ ਹੀ ਰਹੀ। ਤੈਨੂੰ ਪਤਾ ਤਾਂ ਹੈਗਾ ਮੇਰੇ ਕੋਲ ਵੀ ਬੜੀਆਂ ਗਲਤੀਆਂ ਹੋਈਆਂ ਵਾ। ਹੁਣ ਮੈਨੂੰ ਅਹਿਸਾਸ ਹੋਇਆ ਵੀ ਚਲੋ ਹੋਰ ਕਿਸੇ ਕੋ ਕੀ ਮਦਦ ਮੰਗਣੀ ਆ, ਲੋਕੀ ਪੈਸੇ ਦੇ ਦਿੰਦੇ ਆ ਤੇ ਮੰਗਣ ਤੇ ਝੱਟ ਲੱਗ ਪੈਂਦੇ ਆ। ਹੁਣ ਜੇ ਮੈਂ ਤੇਰੇ ਕੋਲ ਗਈ ਆ, ਤੂੰ ਸਾਡੀ ਆਵਾਜ਼ ਸੁਣੀ ਆ, ਚੱਲ ਤੂੰ ਇੱਥੇ ਆਈ, ਹੁਣ ਤੈਨੂੰ ਮੈਨੂੰ ਥੋੜਾ ਜਿਹਾ ਹੌਸਲਾ ਹੋਇਆ ਵੀ ਚੱਲ ਤੂੰ ਆਈ, ਸਾਡੀ ਗੱਲਬਾਤ ਸੁਣੀ ਆ।
ਚਲੋ ਕੋਈ ਨਹੀਂ ਭਾਬੀ ਜੀ, ਤੁਸੀਂ ਹੁਣ ਟੈਨਸ਼ਨ ਨਾ ਲਓ। ਹੁਣ ਸਾਰੇ ਵੀਰ ਦੀ ਜ਼ਿੰਮੇਵਾਰੀ ਮੇਰੇ ਸਿਰ ਸੁੱਟ ਦੋ ਤੁਸੀਂ। ਔਰ ਬਾਕੀ ਰਹੀ ਹਾਂਜੀ।
ਪੂਨਮ, ਮੈਂ ਇਹਨੂੰ ਇਹੋ ਗੱਲ ਕਹੀ ਵੀ ਛੱਡ ਪੁਰਾਣੀਆਂ ਗੱਲਾਂ, ਜਿੱਥੋਂ ਤੱਕ ਮਾਣ ਹੁੰਦਾ ਨਾ ਉੱਥੋਂ ਤੱਕ ਹੀ ਬੰਦੇ ਦੀ ਦੌੜ ਹੁੰਦੀ ਆ। ਮੈਂ ਹੀ ਇਹਨੂੰ ਕਿਹਾ, ਮੈਂ ਕਿਹਾ ਤੂੰ ਪੂਨਮ ਨੂੰ ਆਵਾਜ਼ ਮਾਰ, ਸੁਨੇਹਾ ਘੱਲ ਜਾਂ ਆਪ ਜਾ, ਤੂੰ ਇੱਕ ਵਾਰੀ ਸੱਦ ਕੇ ਤੇ ਲਿਆ, ਮੈਂ ਆਪ ਗੱਲ ਕਰਦੀ ਆ। ਧੀਆਂ ਤੇ ਧਿਰਾਂ ਹੁੰਦੀਆਂ ਵਾ, ਕਿਉਂ ਨੀ ਭਲਾ ਧੀਆਂ ਮਾਂ ਪਿਓ ਦਾ ਦੁੱਖ ਸੁਣਦੀਆਂ।
ਚਲੋ ਕੋਈ ਨਹੀਂ ਮੰਮੀ, ਹੁਣ ਮੈਂ ਆ ਗਈ ਆ ਨਾ, ਕੋਈ ਨਹੀਂ, ਹੁਣ ਵੀਰ ਜੀ ਦਾ ਇਲਾਜ ਚੰਗੀ ਤਰ੍ਹਾਂ ਕਰਾਵਾਂਗੇ ਤੇ ਨਾਲੇ ਜਿਹੜੇ ਬਾਕੀਆਂ ਲੋਕਾਂ ਦੇ ਪੈਸੇ ਆ ਉਹ ਵੀ ਲਾ ਲਾਂਗੇ ਹੌਲੀ ਹੌਲੀ।
ਲੰਮੇ ਪੈ ਜਾਓ।
ਤੁਸੀਂ ਟੈਨਸ਼ਨ ਨਾ ਲਓ। ਚਲੋ ਤੁਸੀਂ ਬਹੋ ਤੇ ਮੈਂ ਤੁਹਾਡੇ ਵਾਸਤੇ ਚਾਹ ਲਿਆਉਣੀ ਬਣਾ ਕੇ।
ਕੋਈ ਨੀ ਪੂਨਮ, ਤੂੰ ਬਹਿ, ਮੈਂ ਬਣਾ ਕੇ ਲਿਆਉਣੀ ਆ।
ਚਲੋ ਕੋਈ ਨਹੀਂ ਭਾਬੀ, ਆ ਜਾ, ਦੋਵੇਂ ਜਾਣੇ ਬਣਾ ਕੇ ਲੈ ਆਉਂਦੇ ਆ। ਵੀਰ ਜੀ ਆਪੇ ਬੈਠੇ ਮੰਮਾ ਲੱਗੇ।
ਵੇਖ ਲਾ ਰਘਬੀਰ ਸਿਆਂ, ਉਹ ਪੂਨਮ ਵਾ ਜਿਹੜੀ ਦੌੜੀ ਆ ਗਈ ਆ। ਤੈਨੂੰ ਕਾਹਲੀਆਂ ਪਈਆਂ ਸੀ, ਕਿਹੜਾ ਵੇਲਾ ਪੂਨਮ ਦਾ ਵਿਆਹ ਕਰਦੀ ਏ ਬਲਜੀਤ ਦੇ ਮਗਰ ਲੱਗ ਕੇ ਕਰਤਾ ਨਾ। ਧੀ ਪੁੱਤ ਐਡਾ ਕਰਮਾਂ ਵਾਲਾ ਹੁੰਦਾ, ਕਿਹੜੇ ਇਹੋ ਜਿਹੇ ਧੀ ਪੁੱਤ ਦੇ ਕਦਮ ਹੁੰਦੇ ਆ ਵੀ ਰਿਜ਼ਕ ਬਾਹਰੋਂ ਵੀ ਲਿਆਉਂਦਾ ਤੇ ਅੰਦਰ ਨੂੰ ਵੀ ਲਿਆਉਂਦਾ। ਤੇ ਤੂੰ ਮੇਰੀ ਗੱਲ ਨਹੀਂ ਸੁਣੀ, ਤੂੰ ਉਹਦੇ ਮਗਰ ਲੱਗ ਕੇ ਦਾ ਵਿਆਹ ਕਰ ਦਿੱਤਾ। ਤੇ ਵੇਖ ਲਾ, ਜਿਉਂ ਅਸੀਂ ਵਿਆਹ ਤੀ ਨਾ ਤੇ ਅਸੀਂ ਭੁੱਖੇ ਹੀ ਮਰਨ ਲੱਗ ਪਏ, ਰਿਜ਼ਕ ਪੈਰਾਂ ਨਾਲ ਹੀ ਲੈ ਗਈ।
ਮੰਮੀ, ਮੈਨੂੰ ਇਹ ਥੋੜੀ ਪਤਾ ਸੀ ਕਿ ਕੁੜੀ ਵਿਆਹਤੀ ਤੇ ਸਾਡੇ ਘਰ ਕੰਗਾਲੀ ਆ ਜਾਣੀ ਆ। ਅਸੀਂ ਤੇ ਕਿਹਾ ਚੱਲ ਜਿਹੜਾ ਭਾਰਾ ਲੱਥ ਜੇ ਉਹ ਚੰਗਾ, ਇਹ ਥੋੜੀ ਪਤਾ ਸੀ ਕਿ ਸਾਡੇ ਨਾਲ ਆਹ ਕੁਝ ਹੋ ਜਾਣਾ ਵਾ।
ਪੁੱਤ, ਤੂੰ ਤਾਂ ਭਾਰੇ ਲਾਉਂਦਾ ਰਿਹਾ, ਤੁਹਾਨੂੰ ਤਾਂ ਕਾਹਲੀ ਪੈ ਗਈ ਭਾਰਾ ਲਾਉਣ ਦਾ। ਜੇ ਉਹ ਉਹਦੀ ਪੜ੍ਹਾਈ ਪੂਰੀ ਕੀਤੀ ਹੁੰਦੀ ਤੇ ਕਿੰਨਾ ਸੁੱਖ ਹੋਣਾ ਸੀ। ਵੇਖਾਂ ਜੇ ਉਹਨਾਂ ਨੇ ਥੋੜੀ ਬਹੁਤੀ ਪੜ੍ਹਾਈ ਰਹਿੰਦੀ ਉਹਨਾਂ ਨੇ ਕਰਾ ਲਈ, ਉਹਨਾਂ ਨੂੰ ਕਿੰਨਾ ਸੁੱਖ ਵਾ। ਫੇਰ ਵੀ ਸਿਆਣੇ ਕਹਿੰਦੇ ਭੱਜੀਆਂ ਬਾਵਾਂ ਗਲ ਨੂੰ ਆਉਂਦੀਆਂ ਵਾ। ਵੇਖ ਲਾ ਕਿੱਦਾਂ ਕਿਹਾ ਤਾਂ ਦੌੜੀ ਆ ਗਈ।
ਉਹ ਤੇ ਮੰਮੀ ਤੇਰੀ ਗੱਲ ਠੀਕ ਵਾ, ਪਰ ਮੈਂ ਵੀ ਹੁਣ ਪਛਤਾਉਣਾ ਵਾਂ ਕਿ ਮੈਂ ਆਪਣੀ ਭੈਣ ਦਾ ਕੋਈ ਚਾਅ ਨਹੀਂ ਪੂਰਾ ਕੀਤਾ, ਉਹਦੇ ਚਾਅ ਵਿਚਾਰੇ ਦੇ ਅਧੂਰੇ ਹੀ ਰਹਿ ਗਏ ਸਾਰੇ।
ਤੈਨੂੰ ਕੀ ਪਤਾ ਕਿੱਦਾਂ ਰੋਂਦੀ ਦਾ ਵਿਆਹ ਕੀਤਾ, ਉਹ ਮੈਨੂੰ ਪਤਾ ਨਾ, ਪਰ ਤੁਸੀਂ ਮੇਰੀ ਸੁਣੀ ਗਿਣੀ ਨਹੀਂ ਕੋਈ ਵੀ। ਜਿੰਨਾ ਮੈਂ ਤੁਹਾਨੂੰ ਕਹਿੰਦੀ ਰਹੀ ਆ, ਨਹੀਂ ਮੰਮੀ ਨਹੀਂ ਮੰਮੀ, ਆਹ ਵੇਖ ਲਾ ਹੁਣ ਨਤੀਜਾ ਕੀ ਨਿਕਲਿਆ।
ਚੱਲ ਮੰਮੀ, ਹੁਣ ਤੂੰ ਵੀ ਨਾ ਨਾ ਕੋਸ ਮੈਨੂੰ, ਜਿਹੜੀ ਗਲਤੀ ਹੋ ਗਈ ਆ ਨਾ ਉਹਨੂੰ ਨਾ ਦੁਹਰਾ। ਹੁਣ ਤੇ ਮੈਂ ਨਾ ਮਹਾਰਾਜ ਮੇਰੀ ਭੈਣ ਨੂੰ ਉਹਦੇ ਘਰ ਸੁੱਖ ਦੇਵੀਂ ਤੇ ਇੰਨਾ ਕੁ ਰਿਜ਼ਕ ਦੇਵੀਂ ਕਿ ਉਹਦੇ ਕੋਲ ਸਾਂਭਿਆ ਨਾ ਜਾਵੇ। ਜਿਹੜੇ ਉਹਦੇ ਚਾਅ ਹੀ ਨਹੀਂ ਨਾ ਇੱਥੇ ਪੂਰੇ ਕੀਤੇ, ਮਹਾਰਾਜ ਉਹਦੇ ਸਹੁਰੇ ਘਰ ਜਾ ਕੇ ਸਾਰੇ ਹੀ ਚਾਅ ਉਹਦੇ ਪੂਰੇ ਹੋ ਜਾਣ।
ਹੋਰ ਮੈਂ ਤਾਂ ਆਪ ਆਨੀ ਉਹ ਜਿੱਦਾਂ ਸੁਖੀ ਹੋ ਗਈ, ਉਹਦੇ ਵੱਲੋਂ ਮੈਨੂੰ ਸੁੱਖ ਮਿਲਣ ਲੱਗ ਗਿਆ ਵਾ। ਤੂੰ ਵੀ ਠੀਕ ਹੋ, ਆਪਣੇ ਘਰ ਰੁੱਝ, ਆਪਣੇ ਘਰ ਚਲੋ ਤੁਰੋ ਫਿਰੋ, ਖੁਸ਼ੀਆਂ ਕਰੋ, ਤੇ ਮੈਨੂੰ ਇੰਨੇ ਨਾਲ ਹੀ ਬੜਾ ਵਾ ਵੀ ਚੱਲ ਸ਼ੁਕਰ ਆ ਮੇਰੇ ਸਾਰੇ ਬੱਚੇ ਸੈੱਟ ਹੋ ਗਏ ਆ। ਜੇ ਹੁਣ ਤੂੰ ਬਿਮਾਰ ਪਿਆ ਵਾ ਤੇ ਮੈਨੂੰ ਘੱਟ ਦੁੱਖ ਵਾ, ਜੇ ਉਹਦਾ ਸੁੱਖ ਮਿਲਿਆ ਤੇ ਤੇਰੇ ਵੱਲੋਂ ਦੁੱਖ ਕਿੰਨਾ ਮਿਲ ਗਿਆ। ਮਾਲਕ ਤੈਨੂੰ ਤੰਦਰੁਸਤੀ ਦਵੇ, ਐਵੇਂ ਨਾ ਹੱਟ ਹਾਰ। ਹੁਣ ਤੇਰੀ ਭੈਣ ਆ ਗਈ ਹੈ ਨਾ, ਜਿਹੜਾ ਤੇਰਾ ਥੋੜਾ ਬਹੁਤਾ ਇਲਾਜ ਰਹਿੰਦਾ ਉਹਨੇ ਕਰਾ ਦੇਣਾ ਵਾ। ਤੂੰ ਵੀ ਥੋੜਾ ਜਿਹਾ ਉਦਮ ਕਰ ਤੇ ਕੋਈ ਗੱਲ ਨਹੀਂ, ਸਾਰੇ ਕੰਮ ਠੀਕ ਹੋ ਜਾਣੇ ਆ। ਗੁਰਦੁਆਰੇ ਜਾਇਆ ਕਰ ਹੌਲੀ ਹੌਲੀ, ਮੱਥਾ ਟੇਕਣ ਤੈਨੂੰ ਖੜੂੰਗੀ ਕਿਸੇ ਦਿਨ।
ਭਾਬੀ ਜੀ, ਹੁਣ ਆਪਾਂ ਏਦਾਂ ਕਰਦੇ ਆਂ, ਵੀਰ ਜੀ ਨੂੰ ਕਿਹਾ ਚੰਗੇ ਜਿਹੇ ਹਸਪੀਟਲ ਲੈ ਕੇ ਜਾਂਦੇ ਆ ਜਿੱਥੇ ਇਲਾਜ ਵਧੀਆ ਹੁੰਦਾ ਹੋਵੇ।
ਪੂਨਮ, ਬਥੇਰਾ ਇਲਾਜ ਕਰਵਾ ਲਿਆ ਵਾ, ਨਾਲੇ ਪੈਸਾ ਧੇਲਾ ਤੇ ਕੋਲ ਹੈ ਨੀਗਾ, ਹੁਣ ਕਿੱਥੇ ਖੜਾਂਗੇ? ਹਸਪਤਾਲਾਂ ਨੇ ਤੇ ਏਡੇ ਏਡੇ ਮੂੰਹ ਅੱਡੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਹੁਣ ਕਿਹਦੇ ਕੋਲ ਪੈਸੇ ਮੰਗਾ। ਅੱਗੇ ਮੈਂ ਬਥੇਰਾ ਕਰਜ਼ਾ ਚੜਾ ਲਿਆ, ਲੋਕੀ ਤੇ ਬੂਹੇ ਤੋੜ ਤੋੜ ਖਾਣ ਡਏ ਆ।
ਭਾਬੀ ਜੀ, ਤੁਹਾਨੂੰ ਮੈਂ ਕਿਹਾ ਨਾ, ਮੇਰੇ ਹੁੰਦਿਆਂ ਤੁਹਾਨੂੰ ਪੈਸੇ ਧੇਲੇ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਕੋਈ ਵੀ। ਨਾਲੇ ਮੋਨੂ ਦਾ ਦੋਸਤ ਵਾ, ਉਹ ਡਾਕਟਰ ਵਾ, ਹਸਪੀਟਲ 'ਚ ਲੱਗਾ ਵਾ, ਉੱਥੇ ਬੜੀ ਵਧੀਆ ਕੇਅਰ ਹੁੰਦੀ ਆ, ਨਾਲੇ ਹਰ ਪ੍ਰਕਾਰ ਦਾ ਇਲਾਜ ਹੁੰਦਾ ਵਾ। ਉਸੇ ਥਾਂ ਤੇ ਲੈ ਕੇ ਜਾਂਦੇ ਆ ਵੀਰ ਜੀ ਨੂੰ।
ਚੱਲ ਪੂਨਮ, ਜੇ ਤੂੰ ਕਹਿੰਨੀ ਆ ਨਾ ਤੇ ਲੈ ਜਾਂਦੇ ਆ।
ਚਲੋ ਠੀਕ ਆ ਫਿਰ, ਮੈਂ ਨਾ ਮੋਨੂ ਨੂੰ ਫੋਨ ਕਰ ਦਿੰਨੀ ਆ ਕਿ ਵੀ ਉਹ ਗੱਡੀ ਲੈ ਆਉਣਗੇ।
ਗੱਡੀ ਉਹ ਕਿੱਥੋਂ ਲਿਆਊ ਵਿਚਾਰਾ? ਉਹ ਇੱਥੋਂ ਕਿਤੇ ਕਰ ਲੈਨੇ ਕਿਰਾਏ ਤੇ, ਉਹ ਵਿਚਾਰਾ ਕਿਹਦੀ ਮੰਗਦੇ ਮੰਗਦਾ ਰਹੂਗਾ?
ਉਹ ਭਾਬੀ ਜੀ, ਗੱਡੀ ਕਿਰਾਏ ਤੇ ਕਾਹਨੂੰ ਲਿਆਉਣੀ ਆ? ਗੱਡੀ ਸਾਡੀ ਆਪਣੀ ਆ। ਇੰਨੇ ਜੋਗੇ ਹੋ ਗਏ ਅਸੀਂ ਕਿ ਗੱਡੀ ਸਾਡੇ ਘਰ ਆ ਗਈ ਆ।
ਸੱਚੀ?
ਹੋਰ, ਅਸੀਂ ਗੱਡੀ ਲਈ ਆ ਹੁਣ।
ਚੱਲ ਵਧੀਆ ਪੂਨਮ, ਤੇਰੇ ਤੇ ਦਿਨ ਬਦਲ ਗਏ ਈ ਓ, ਮੈਨੂੰ ਤੇ ਬੜੀ ਖੁਸ਼ੀ ਹੋਈ ਆ। ਚੱਲ ਮੈਂ ਤੇ ਆਪਣੇ ਵੱਲੋਂ ਛੇਤੀ ਛੇਤੀ ਕੀਤੀ ਤੈਨੂੰ ਵਿਆਹੁਣ ਦੀ, ਪਰ ਇੰਨਾ ਨਹੀਂ ਪਤਾ ਤੇਰੇ ਕਰਮਾਂ 'ਚ ਇੰਨਾ ਕੁ ਹੀ ਕਦੀ ਨਾ ਕਦੀ ਬੰਦੇ ਨੂੰ ਮਿਲ ਹੀ ਜਾਂਦਾ ਵਾ, ਆਪ ਤੇ ਬੰਦਾ ਕਾਹਲੀਆਂ ਕਰ ਹੀ ਜਾਂਦਾ।
ਚਲੋ ਕੋਈ ਨਹੀਂ ਭਾਬੀ ਜੀ, ਜੋ ਤੁਹਾਡੇ ਕੋਲ ਹੋ ਗਿਆ ਸੋ ਹੋ ਗਿਆ। ਮੈਂ ਵੀ ਉਹਨਾਂ ਗੱਲਾਂ ਨੂੰ ਚਿੱਤ ਭੁਲਾਤਾ ਵਾ, ਕਿਉਂਕਿ ਗਾੜੀ ਮੈਨੂੰ ਸਹੁਰਾ ਪਰਿਵਾਰ ਬੜਾ ਵਧੀਆ ਲੱਭ ਕੇ ਦਿੱਤਾ ਤੁਸੀਂ। ਮੈਂ ਇਹ ਵੀ ਨਹੀਂ ਤੁਹਾਡਾ ਗੁਣ ਭੁਲਾਉਂਦੀ। ਚਲੋ ਤੁਸੀਂ ਰਿਸ਼ਤਾ ਕਰਾਇਆ ਸੀ ਤੇ ਇੰਨੇ ਵਧੀਆ ਮੈਨੂੰ ਸਹੁਰਾ ਪਰਿਵਾਰ ਟੱਕਰ ਗਿਆ ਵਾ। ਚਲੋ ਠੀਕ ਆ, ਹੁਣ ਮੈਂ ਮੋਨੂ ਨੂੰ ਫੋਨ ਕਰ ਦਿੰਦੀ ਆ, ਨਾਲੇ ਉਹ ਗੱਡੀ ਲੈ ਆਉਣਗੇ, ਨਾਲੇ ਉਹ ਸੌਦਾ ਪੱਤਾ ਲੈ ਆਉਣਗੇ।
ਹਾਏ ਨਾ ਨਾ ਪੂਨਮ, ਬੁਰੇ ਲੱਗੀਦਾ ਵਾ, ਜਵਾਈ ਭਾਈ ਆ, ਕੀ ਆਖੂਗਾ ਮੇਰੇ ਘਰ ਸਹੁਰਿਆਂ ਦੇ ਘਰ ਸੌਦਾ ਵੀ ਹੈ ਨੀਗਾ।
ਉਹ ਭਾਬੀ ਜੀ, ਮੇਰੇ ਸਹੁਰਾ ਪਰਿਵਾਰ ਇਦਾਂ ਦਾ ਨਹੀਂ ਆ ਤੇ ਨਾ ਹੀ ਮੋਨੂ ਇਦਾਂ ਦੇ ਆ, ਉਹਨਾਂ ਨੂੰ ਸਾਰਾ ਪਤਾ ਵਾ। ਨਾਲੇ ਹੁਣ ਮੈਂ ਜਦੋਂ ਕਮਾਉਂਦੀ ਆ ਫਿਰ ਕਾਹਦੀ ਟੈਨਸ਼ਨ ਲੈਣ ਦੀ ਲੋੜ ਆ? ਮੈਂ ਉਹਨਾਂ ਨੂੰ ਕਰਦੀ ਆ ਫੋਨ, ਉਹਨਾਂ ਸਾਰਾ ਰਾਸ਼ਨ ਪਾਣੀ ਲੈ ਆਉਣਾ। ਤੁਸੀਂ ਮੈਨੂੰ ਦੱਸ ਦਿਓ ਕੀ ਕੀ ਖਤਮ ਹੋਇਆ ਵਾ।
ਪੂਨਮ, ਖਤਮ ਤੇ ਸਭ ਕੁਝ ਹੀ ਆ, ਇੱਥੋਂ ਤੱਕ ਲਾਚੀ ਵੀ ਨਹੀਂ ਇੱਕ ਹੈਗੀ। ਪਰ ਚੱਲ ਕੋਈ ਗੱਲ ਨਹੀਂ, ਤੂੰ ਮੋਟਾ ਮੋਟਾ ਉਹਨੂੰ ਕਹਿ ਲਿਆ ਦੇ, ਜ਼ਿਆਦਾ ਨਾ ਲੈ ਕੇ ਆ, ਮੈਨੂੰ ਬੜੀ ਸ਼ਰਮ ਆਉਂਦੀ, ਮੈਨੂੰ ਤਾਂ ਅਵਲ ਤੇ ਚੰਗਾ ਨਹੀਂ ਲੱਗਣ ਡਿਆ, ਤੂੰ ਤੇ ਨਾ ਹੀ ਮੰਗਾਈ, ਚੱਲ ਥੋੜਾ ਬਹੁਤਾ ਇੱਥੋਂ ਹੀ ਲੈ ਲੂ ਆਵਾਂਗੇ।
ਉਹ ਭਾਬੀ ਜੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਪੜ੍ਹਾ ਲਿਖਾ ਕੇ ਇੰਨੇ ਜੋਗੀ ਕੀਤਾ ਵਾ, ਉਹ ਗੱਲ ਵੱਖਰੀ ਆ। ਰਹਿੰਦੀ ਖੁੰਦੀ ਪੜ੍ਹਾਈ ਉਹਨਾਂ ਨੇ ਕਰਵਾਤੀ ਤੇ ਮੈਂ ਨੌਕਰੀ ਤੇ ਲੱਗ ਗਈ ਆ। ਸਾਰਾ ਕੁਝ ਦਿੱਤਾ ਤੁਹਾਡਾ ਹੀ ਆ। ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ ਤੇ ਮੈਂ ਫੋਨ ਕਰਦਾ ਮੋਨੂ ਨੂੰ ਜਾ ਕੇ।
ਚੱਲ ਠੀਕ ਆ, ਮੈਂ ਚਾਹ ਲਿਆਉਣੀ ਆ।
ਮੋਨੂ, ਪਾਲੇ ਪੱਠੇ?
ਹਾਂਜੀ ਮੰਮੀ, ਪੈ ਗਏ ਪੱਠੇ।
ਏਦਾਂ ਕਰ, ਪੂਨਮ ਵਾਹਵਾ ਚਿਰ ਦੀ ਗਈ ਆ, ਉਹਨੂੰ ਮੈਂ ਘਲਾਤਾ ਦੀ ਭਾਬੀ ਦੇ ਨਾਲ ਹੀ। ਮੈਂ ਤੂੰ ਆਪਣੇ ਵੀਰ ਦਾ ਪਤਾ ਲੈ ਤੇ ਤੂੰ ਜਾ ਨਾਲੇ ਪਤਾ ਲੈ ਆਇਆ ਤੇ ਨਾਲੇ ਪੂਨਮ ਨੂੰ ਲੈ ਆਈ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਮੈਂ ਜਾਣਾ ਵਾਂ, ਨਾਲੇ ਪੂਨਮ ਨੂੰ ਲੈ ਆਉਣਾ ਤੇ ਨਾਲੇ ਮੈਂ ਵੀਰ ਦਾ ਪਤਾ ਲੈ ਆਉਣਾ ਵਾ।
ਆਹੋ ਨਹੀਂ ਪੁੱਤ, ਹਾਂ ਹਾਂ, ਤਾਂ ਹੀ ਮੈਂ ਕਹਿਣ ਡਈ ਵੀ ਚੱਲ ਜਾ ਟਾਈਮ ਨਾਲ ਹੀ, ਚੰਗਾ।
ਪੂਨਮ ਦੇ ਹੀ ਦੱਸਣਾ ਦੀ ਜ਼ਿਆਦਾ ਨਹੀਂ ਠੀਕ ਆ ਵੀਰ। ਚਲੋ ਕੋਈ ਨਹੀਂ, ਚੱਲ ਜਾਂਦਾ ਫਿਰ ਮੈਂ।
ਚੱਲ ਠੀਕ ਆ।
ਹੈਲੋ
ਹੈਲੋ।
ਮੋਨੂ, ਕਿੱਥੇ ਜੇ ਤੁਸੀਂ?
ਮੈਂ ਬਸ ਪੂਨਮ ਤੁਰਨ ਹੀ ਲੱਗਾ ਵਾਂ।
ਅੱਛਾ, ਕਾਹਤੇ ਹੋ ਫਿਰ?
ਮੈਂ ਮੋਪੜ ਤੇ ਹੀ ਆਉਣ ਡਿਆ।
ਮੇਰੀ ਗੱਲ ਸੁਣੋ, ਮੋਪੜ ਰਹਿਣ ਦਿਓ ਤੇ ਤੁਸੀਂ ਗੱਡੀ ਤੇ ਆਇਓ।
ਹਾਂਜੀ। ਕਿਉਂ, ਗੱਡੀ ਕੀ ਕਰਨੀ ਆ?
ਉਹ ਚਾਹੀਦਾ ਸੀ, ਮੈਂ ਕਿਹਾ ਵੀਰ ਜੀ ਨੂੰ ਦਿਖਾ ਕੇ ਲਿਆਉਣਾ ਸੀਗਾ, ਵੀਰ ਜੀ ਠੀਕ ਨਹੀਂ ਆ। ਉਹ ਤੁਹਾਡਾ ਦੋਸਤ ਹੈਗਾ ਨਾ ਡਾਕਟਰ, ਮੇਰਾ ਇਰਾਦਾ ਸੀ ਉੱਥੇ ਹਸਪੀਟਲ ਲੈ ਕੇ ਜਾਂਦੇ ਵੀਰ ਜੀ ਨੂੰ।
ਆਹੋ ਚਲੋ ਉਹ ਤੇ ਕੋਈ ਗੱਲ ਨਹੀਂ, ਪਰ ਹੁਣ ਤੇ ਸ਼ਾਮਾਂ ਪੈ ਗਈਆਂ, ਮੈਂ ਇਹ ਵੇਲੇ ਡਾਕਟਰ ਕੋਈ ਨਹੀਂ ਮਿਲਣਾ, ਤੇ ਸਵੇਰੇ ਚੱਲਾਂਗੇ, ਕੋਈ ਗੱਲ ਨਹੀਂ। ਸਵੇਰੇ ਗੱਡੀ ਲੈ ਆਵਾਂਗੇ ਤੇ ਸਵੇਰੇ ਗੱਡੀ ਤੇ ਚੱਲ ਜਾਂਗੇ।
ਚਲੋ ਠੀਕ ਆ ਫਿਰ, ਜੇ ਤੁਸੀਂ ਹੁਣ ਆਉਣ ਲੱਗੇ ਆ ਨਾ ਤੇ ਇਦਾਂ ਕਰਿਓ, ਸੌਦਾ ਥੋੜਾ ਜਿਹਾ ਲਈ ਆਇਓ, ਤੁਹਾਨੂੰ ਮੈਂ WhatsApp ਤੇ ਲਿਖ ਕੇ ਸੈਂਡ ਕਰ ਦਿੰਨੀ ਆ।
ਹਾਂ ਚੱਲ ਕੋਈ ਨਹੀਂ, ਤੂੰ ਮੈਨੂੰ ਇੰਝ ਕਰ, ਲਿਸਟ ਬਣਾ ਕੇ ਨਾ ਤੇ ਸੈਂਡ ਕਰ ਦੇ ਤੇ ਮੈਂ ਲੈ ਆਉਣਾ ਸਮਾਨ ਸਾਰਾ।
ਆਹੋ, ਸਾਰਾ ਸਮਾਨ ਨਿੱਕਾ ਮੋਟਾ ਜੋ ਵੀ ਲਿਖੂੰਗੀ ਲੈ ਆਇਓ, ਹੁਣ ਛੱਡਿਓ ਨਾ।
ਠੀਕ ਆ, ਤੁਹਾਡਾ ਵੀਰ ਜੀ ਠੀਕ ਵਾ ਨਾ ਹੁਣ?
ਆਹੋ ਠੀਕ ਨੂੰ ਠੀਕ ਵੀ ਆ, ਪਰ ਇੰਨੇ ਜ਼ਿਆਦਾ ਠੀਕ ਨਹੀਂ ਆ। ਬਾਕੀ ਘਰ ਦੇ ਹਾਲਾਤ ਬੜੇ ਮਾੜੇ ਹੋਏ ਪਏ ਆ। ਤੁਸੀਂ ਏਦਾਂ ਕਰੋ, ਸੌਦਾ ਲੈ ਕੇ ਤੇ ਜਲਦੀ ਇੱਧਰ ਆ ਜਾਓ।
ਚੱਲ ਮੈਂ ਕੋਈ ਨਹੀਂ ਸੌਦਾ ਲੈ ਕੇ ਆਉਣਾ, ਤੂੰ ਮੈਨੂੰ ਸੈਂਡ ਕਰ ਦੇ ਪਰਚੀ, ਕੋਈ ਗੱਲ ਨਹੀਂ।
ਚਲੋ ਠੀਕ ਆ ਫਿਰ।
ਚੰਗਾ ਚੰਗਾ।
ਚੱਲ ਹੁਣ ਜਲਦੀ ਜਲਦੀ ਲਿਸਟ WhatsApp ਤੇ ਸੈਂਡ ਕਰ ਦਿੰਨੀ ਆ।
ਲੈ ਮੋਨੂ ਆ ਗਏ। ਤੂੰ ਕਾਹਨੂੰ ਕਹਿਣਾ ਸੀ ਸੌਦੇ ਵੱਲੋਂ, ਸੌਦੇ ਦੀ ਬੋਰੀ ਚੁੱਕੂ ਹੀ ਆਉਣ ਡਿਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਆ, ਹੋਰ ਸੁਣਾ ਮੰਮੀ ਦੀ?
ਹਾਂਜੀ ਉਧਰ ਸਭ ਠੀਕ ਠਾਕ।
ਰਾਜਵਿੰਦਰ ਠੀਕ ਠਾਕ ਆ?
ਰਾਜਵਿੰਦਰ ਵੀ ਠੀਕ ਆ।
ਹਾਂ ਚਲੋ।
ਮੰਮੀ ਅੰਦਰ ਲੈ ਜਾਓ।
ਵੀਰ ਜੀ ਕਿੱਥੇ ਆ? ਠੀਕ ਆ ਵੀਰ ਜੀ?
ਆਹੋ ਵੀਰ ਅੰਦਰ ਹੀ ਆ, ਆ ਜਾ ਮੇਰੇ ਪੁੱਤ।
ਚਲੋ ਵੀਰ ਨਾਲ ਮਿਲਾਓ, ਮੈਨੂੰ ਤਾਂ ਬੜਾ ਫਿਕਰ ਲੱਗਾ ਸੀ।
ਹੋਰ ਏਦਾਂ ਹੀ ਆ, ਤਿੰਨ ਚਾਰ ਮਹੀਨੇ ਹੋ ਗਏ ਹਨ ਤੇ ਧੱਕੇ ਖਾਂਦਿਆਂ ਨੂੰ। ਆ ਵੇਖਾਂ ਵੀਰ, ਪਤਾ ਨਹੀਂ ਠੀਕ ਹੋਣ ਦਾ ਨਾਂ ਹੀ ਨੀ ਲੈਣ ਡਿਆ।
ਵੀਰ ਜੀ ਠੀਕ ਜੇ ਹੁਣ?
ਤਾਂ ਹੋ ਕੇ ਵਿਆਹ ਚੰਗੀ ਤਰ੍ਹਾਂ।
ਪੂਨਮ ਡੇ ਹੀ ਦੱਸਣਾ ਦੀ ਜ਼ਿਆਦਾ ਹੀ ਨਹੀਂ ਠੀਕ ਵੀਰ।
ਓਏ ਆਹੋ,
ਤੁਸੀਂ ਟਾਈਮ ਨਾਲ ਲੈਣੀ ਸੀ ਨਾ ਦਵਾਈ ਦਾਰੂ।
ਮੋਨੂੰ ਦਵਾਈ ਤੇ ਬਥੇਰੀ ਖਾਧੀ ਸੀ ਨਾ, ਪਹਿਲਾਂ ਪਿੰਡ ਵਾਲੇ ਡਾਕਟਰ ਨੂੰ ਸਮਝ ਹੀ ਆਈ, ਉਹਦੇ ਵੱਲ 'ਚ ਹੀ ਨਹੀਂ ਗੱਲ ਆਈ ਪਹਿਲਾਂ ਤੇ। ਇੱਥੇ ਦਵਾਈ ਖਵਾਲੀ ਗਿਆ, ਜਦੋਂ ਕੰਮ ਵਿੱਚੋਂ ਜ਼ਿਆਦਾ ਹੋ ਗਿਆ ਉਦੋਂ ਦਾ ਸ਼ਹਿਰ ਚੱਲ ਜਾਓ ਵੱਡੇ ਹਸਪਤਾਲ, ਉੱਥੇ ਗਏ ਆ। ਪਹਿਲਾਂ ਨੇ ਤੁਹਾਡੇ ਸੈੱਲ ਬਹੁਤੇ ਘਟ ਗਏ ਆ, ਸੈੱਲ ਚੜਾਉਣੇ ਤੁਹਾਨੂੰ। ਉਹ ਦੋ ਬੋਤਲਾਂ ਜੀਆਂ ਉਹਨਾਂ ਸੈੱਲਾਂ ਦੀਆਂ ਚੜਾਈਆਂ ਤੇ ਪੰਦਰਾਂ ਦਿਨ ਹੀ ਛੁੱਟੀ ਮਿਲੀ ਉੱਥੋਂ। ਉਹ ਤੋਂ ਬਾਅਦ ਕਦੀ ਕੋਈ ਨੁਕਸ ਪੈ ਜਾਂਦਾ ਈ ਉਹ, ਕਦੀ ਕੋਈ ਨੁਕਸ ਪੈ ਜਾਂਦਾ ਈ ਉਹ। ਐਡੇ ਕਮਲੇ ਹੀ ਹੋ ਗਏ ਆ ਦਵਾਈਆਂ ਖਾ ਖਾ, ਮੇਰਾ ਤੇ ਅੰਦਰ ਹੀ ਲੂਸ ਗਿਆ ਵਾ ਤੇ।
ਚਲੋ ਕੋਈ ਨਹੀਂ ਵੀਰ ਜੀ, ਤੁਸੀਂ ਫਿਕਰ ਨਾ ਕਰੋ। ਮੇਰਾ ਨਾ ਯਾਰ ਦੋਸਤ ਹੈਗਾ ਵਾ, ਉਹ ਚੰਗੇ ਹਸਪੀਟਲ 'ਚ ਲੱਗਾ ਵਾ ਕਿਸੇ 'ਚ।
ਅੱਛਾ।
ਤੇ ਉਹ ਕੋਈ ਨਹੀਂ, ਮੈਂ ਤੁਹਾਨੂੰ ਉੱਥੇ ਲੈ ਕੇ ਜਾਊਂਗਾ ਸਵੇਰੇ। ਉਹਦਾ ਹੀ ਫੋਨ ਆਉਣ ਡਿਆ ਵਾ, ਵੇਖ ਲਓ, ਰੱਬ ਵੱਲੋਂ ਉਹਦਾ ਹੀ ਫੋਨ ਆ ਗਿਆ।
ਅਸੀਂ ਤੇ ਅੱਛਾ ਅੱਛਾ।
ਕੋਈ ਨਹੀਂ, ਮੈਂ ਕਰਦਾ ਇਹਦੇ ਨਾਲ ਬਾਅਦ 'ਚ ਗੱਲ।
ਇਹ ਆ ਗਈ ਜਿੱਥੇ ਜਾਈਦਾ ਵਾ ਟੈਸਟ ਕਰੀ ਜਾਂਦੇ ਆ, ਪੰਡਾਂ ਦੀਆਂ ਪੰਡਾਂ ਪੈਸੇ ਲਈ ਜਾਂਦੇ ਆ, ਸਮਝ ਕਿਸੇ ਦੇ ਕੋਲ ਲੱਗਦੀ ਨਹੀਂ
ਪਤਾ ਨਹੀਂ ਠੀਕ ਹੋਣ ਦਾ ਨਾਂ ਹੀ ਨਹੀਂ ਲੈਣ ਡਿਆ। ਇੰਨਾ ਇਲਾਜ ਕਰਾਇਆ, ਇੰਨਾ ਇਲਾਜ ਕਰਾਇਆ, ਅੱਜ ਦੁੱਖ ਹੋਰ ਕੱਲ੍ਹ ਨੂੰ ਹੋਰ, ਪਤਾ ਨਹੀਂ ਦੁੱਖ ਹੀ ਵਧੀ ਜਾਣ ਡਏ ਅੰਦਰ ਹੀ ਅੰਦਰ। ਕਿੱਥੋਂ ਇੰਨੇ ਦੁੱਖ ਘੇਰ ਕੇ ਆ ਗਏ?
ਮੰਮੀ ਜੀ, ਮੇਨ ਪ੍ਰੋਬਲਮ ਨਹੀਂ ਨਾ ਲੱਭਦੀ ਪਈ, ਮੇਨ ਪ੍ਰੋਬਲਮ ਲੱਭੇਗੀ ਤੇ ਫਿਰ ਟ੍ਰੀਟਮੈਂਟ ਸਹੀ ਹੋਣਾ ਇਹਨਾਂ ਦਾ।
ਕੀ ਪਤਾ ਹਸਪਤਾਲ ਵੀ ਖੜਿਆ।
ਕਦੀ ਆਂਦੇ ਆ ਕਿ ਲੀਵਰ ਦੇ ਸੋਜ ਵਾ, ਕਦੀ ਆਂਦੇ ਹਾਰਟ ਦਾ ਸਾਈਜ਼ ਵੱਧ ਗਿਆ ਵਾ। ਉਹ ਮੈਂ ਤਾਂ ਨਵੀਆਂ ਨਵੀਆਂ ਬਿਮਾਰੀਆਂ ਦੇ ਨਾਂ ਸੁਣ ਕੇ ਹੈਰਾਨ ਵਾਂ ਕਿ ਦੱਸ ਹਾਰਟ ਕਿੱਥੇ ਵੱਧ ਗਿਆ ਵਾ, ਸਾਨੂੰ ਕੋਈ ਪਤਾ ਲੱਗਦਾ ਨਹੀਂ। ਜੇ ਇੱਕ ਰੋਗ ਦੀ ਦਵਾਈ ਖਾਂਦੇ ਹਾਂ ਤੇ ਦੂਜਾ ਜਾਗ ਪੈਂਦਾ ਵਾ। ਪਹਿਲਾਂ ਕਈ ਦਿਨ ਤੇ ਈਸੀਜੀਆਂ ਕਰਦੇ ਰਹੇ, ਫੇਰ ਆਂਦੇ ਆਹ ਤੈਨੂੰ ਹਾਰਟ ਅਟੈਕ ਦਾ ਨੁਕਸ ਪਿਆ ਵਾ। ਅਸੀਂ ਤੇ ਭਰਾ ਕੁਛ ਸਮਝ ਨਹੀਂ ਆਉਂਦੀ ਸਾਨੂੰ ਤੇ।
ਵੀਰ ਜੀ, ਡਾਕਟਰ ਵਹਿਮ ਹੀ ਬੜਾ ਪਾਉਂਦੇ ਹੁੰਦੇ ਆ, ਤੁਹਾਨੂੰ ਲੱਗਦਾ ਜ਼ਿਆਦਾ ਵਹਿਮ ਪਾ ਛੱਡਿਆ ਉਹਨਾਂ ਨੇ।
ਕੀ ਪਤਾ ਨਾ ਕੇ ਨਾ ਕੁੰਦਾ ਨਾ ਸਹਿੰਦਾ, ਏਦਾਂ ਹੀ ਅੰਦਰ ਪਿਆ ਰਹਿੰਦਾ ਵਾ।
ਪਤਾ ਨਹੀਂ ਉਹ
ਬਣ ਕੇ ਬੁਲਾਈਏ ਭਾਲੀਏ ਤੇ ਬਹਿੰਦਾ ਵਾ। ਕੋਈ ਰੋਟੀ ਦੇ ਦਈਏ ਤੇ ਖਾਂਦਾ ਨਹੀਂ, ਤੇ ਰੋਟੀ ਵੀ ਨਹੀਂ ਮੰਗਦਾ, ਨਹੀਂ ਤਾਂ ਅੱਗੇ ਇੱਧਰ ਨੂੰ ਤੁਰੇ ਫਿਰਨਾ, ਇੱਧਰ ਨੂੰ ਅੰਦਰੇ ਪਿਆ। ਮੈਂ ਤਾਂ ਆਪ ਝੂਰਦੀ ਰਹਿੰਦੀ ਲੰਮੇ ਪਏ ਵੱਲ ਵੇਖ ਕੇ ਕਿ ਜਾਂ ਜਿਹੜੇ ਇੰਨੇ ਕੰਮ ਕਰ ਲਏ ਅਸੀਂ ਥੋੜੀ ਕਰ ਲੈਣੇ।
ਫਸਲ ਸਾਰੀ ਮਾਰੀ ਗਈ ਐ ਐਰਕਾਂ, ਕਦੇ ਬੰਬੀ ਤੇ ਫੇਰਾ ਨਹੀਂ ਵੱਜਾ।
ਸਹੀ ਕਹਿਣ ਦੇ ਤੁਸੀਂ।
ਕਮਾਦ ਉਂਝ ਮੇਰਾ ਖਰਾਬ ਹੋ ਗਿਆ, ਪਾਣੀ ਦੁਖੋ ਪਾਣੀ ਲੱਗਾ ਨਹੀਂ, ਉਹ ਸੁੱਕ ਗਿਆ ਈ ਓ।
ਬਾਰਿਸ਼ਾਂ ਜ਼ਿਆਦਾ ਪਈਆਂ ਨਾ, ਤੁਹਾਡੀਆਂ ਪੈਲੀਆਂ ਵੀ ਥੋੜ੍ਹੇ ਨੀਵੇਂ ਇਲਾਕੇ ਦੇ ਵਿੱਚ ਹੈਗੀਆਂ, ਉਹਦੇ ਕਰਕੇ ਤੁਹਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ।
ਉਹ ਗਿਆ ਉਹ।
ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਜਿੰਨਾ ਸਾਡੇ ਕੋਲ ਹੋਏਗਾ ਆਪਾਂ ਕਰਾਂਗੇ, ਤੁਹਾਡੀ ਸਹਾਇਤਾ ਕਰਾਂਗੇ। ਤੇ ਕੱਲ੍ਹ ਨੂੰ ਮੈਂ ਤੁਹਾਨੂੰ ਲੈ ਕੇ ਜਾਊਂਗਾ ਉਹਦੇ ਹਸਪੀਟਲ ਦੇ ਵਿੱਚ ਤੇ ਉੱਥੋਂ ਤੁਹਾਡਾ ਟਰੀਟਮੈਂਟ ਕਰਾਉਂਦੇ ਆ।
ਠੀਕ ਆ।
ਚੱਲ ਪੁੱਤ, ਜੇ ਚੰਗਾ ਡਾਕਟਰ ਹੋਣਾ ਉੱਥੇ ਵਿਖਾਲ ਕੇ ਵੇਖ ਲਓ, ਇਹਨੂੰ ਫਰਕ ਪੈ ਜੇ, ਨਹੀਂ ਤੇ ਬੜੀ ਪਰੇਸ਼ਾਨੀ ਆ ਸਾਨੂੰ ਤਾਂ।
ਨਹੀਂ, ਪੈ ਜਾਣਾ ਮੰਮੀ ਜੀ ਉੱਥੋਂ ਇਹਨਾਂ ਨੂੰ ਫਰਕ।
ਚੱਲ ਮੇਰਾ ਪੁੱਤ, ਤੂੰ ਨਾ ਇਹਨੂੰ ਲੈ ਜੀ ਸਵੇਰੇ, ਜਿੱਦਾਂ ਹੋਊਗਾ ਤਾਂ ਇਲਾਜ ਲੂਜ ਕਰਾਓ ਰਲ ਮਿਲ ਕੇ।
ਭਾਬੀ, ਅੱਜ ਜਿੰਨਾ ਕੁ ਮੈਨੂੰ ਸੌਦਾ ਪਤਾ ਸੀ ਨਾ, ਮੇਨ ਮੇਨ ਮੈਂ ਦੱਸਤਾ ਸੀ ਮੋਨੂ ਨੂੰ, ਉਹਨਾਂ ਕੁ ਲੈ ਆਂਦਾ ਵਾ। ਅੱਜ ਜਿਹੜਾ ਰਹਿ ਗਿਆ ਤੁਸੀਂ ਮੈਨੂੰ ਦੱਸ ਦਿਓ ਤੇ ਮੈਂ ਆਪ ਜਾ ਕੇ ਸ਼ਹਿਰੋਂ ਲੈ ਆਉਂਗੀ।
ਨਾ ਨਾ ਪੂਨਮ, ਹੋਰ ਸ਼ਰਮਿੰਦਾ ਨਾ ਕਰ। ਕਿੰਨਾ ਕੁ ਸ਼ਰਮਿੰਦਾ ਕਰੀ ਜਾਊਂਗੀ ਮੈਨੂੰ? ਮੈਂ ਕਹਿੰਦੀ ਵੀ ਬੜਾ ਖੇਚਲ ਕ- ਕੀਤੀ ਵਿਚਾਰੇ ਨੇ, ਐਡੀ ਤੇ ਲੋੜ ਹੀ ਨਹੀਂ ਹੈਗੀ। ਖੰਡ ਪੱਤੀ ਵੀ ਆ ਜਾਏ ਨਾ, ਇਹ ਵੀ ਬੜੀ ਵੱਡੀ ਗੱਲ ਹੁੰਦੀ ਆ। ਨਾਲੇ ਮੈਂ ਮੈਂ ਤਾਂ ਤੇਰੇ ਪੈਰਾਂ 'ਚ ਰੋੜੇ ਖਿਲਾਰਦੀ ਰਹੀ। ਮੈਂ ਤੇ ਸੋਚਿਆ ਤੈਨੂੰ ਵਿਆਹ ਦੂੰਗੀ ਤੇ ਸਾਡਾ ਖਰਚਾ ਘੱਟ ਹੋਊਗਾ, ਮੈਂ ਸਾਨੂੰ ਪੜਾਉਣਾ ਨਾ ਪਊਗਾ। ਇੰਨਾ ਨਹੀਂ ਪਤਾ ਤੂੰ ਤੇ ਆਪਣੀ ਕਿਸਮਤ ਖਾਣ ਡਈ ਸੀ। ਉਹ ਜੇ ਤੂੰ ਪੜ੍ਹ ਲਿਖ ਜਾਂਦੀ ਕਿ ਨੌਕਰੀ ਤੇ ਲੱਗ ਜਾਂਦੀ, ਸਾਨੂੰ ਸੋਭਾ ਮਿਲਣੀ ਸੀ। ਤੇ ਮੇਰੇ ਦਿਲ 'ਚ ਇਹੋ ਸਾੜਾ ਰਿਹਾ ਵੀ ਇਹਨੇ ਖਰੇ ਪੜ੍ਹ ਲਿਖ ਕੇ ਪਤਾ ਨਹੀਂ ਇਹਨੇ ਕੀ ਬਣ ਜਾਣਾ ਤੇ ਸਾਡਾ ਸਾਰਾ ਖਰਚਾ ਹੋਣਾ ਤੇ ਸਾਡਾ ਪਤਾ ਨਹੀਂ ਕਿੰਨਾ ਕੁ ਪੈਸਾ ਲੱਗ ਜਾਣਾ ਵਾ।
ਭਾਬੀ, ਮਿੱਟੀ ਪਾਓ ਪੁਰਾਣੀਆਂ ਗੱਲਾਂ ਤੇ, ਜੋ ਹੋ ਗਿਆ ਸੋ ਹੋ ਗਿਆ। ਆ ਤੁਹਾਡਾ ਦਿੱਤਾ ਹੀ ਆ ਸਾਰਾ ਕੁਝ। ਆ ਵੀਰ ਜੀ ਨੇ ਮੈਨੂੰ ਪੜ੍ਹਾਇਆ ਲਿਖਾਇਆ, ਇੰਨੇ ਜੋਗੀ ਕੀਤਾ ਸੀ ਕਿ ਗਾੜੀ ਜਾ ਕੇ ਮੈਂ ਕੋਰਸ ਕਰਨ ਵਾਲੀ ਬਣੀ। ਜੇ ਵੀਰ ਜੀ ਮੈਨੂੰ ਸਟਾਰਟਿੰਗ ਤੋਂ ਹੀ ਨਾ ਪੜ੍ਹਾਉਂਦੇ ਫਿਰ ਕੀ ਬਣਨਾ ਸੀ ਮੇਰਾ? ਆ ਤੁਹਾਡਾ ਦਿੱਤਾ ਹੀ ਆ ਜੋ ਮੈਂ ਵਰਤਣ ਡਈ ਆ। ਨਾਲੇ ਰਹੀ ਗੱਲ ਪੈਸਿਆਂ ਦੀ, ਇਹ ਭਲਾ ਕਿੱਡੀ ਕੁ ਵੱਡੀ ਚੀਜ਼ ਆ। ਕੋਈ ਨਹੀਂ ਭਾਬੀ, ਆ ਤੁਸੀਂ ਟੈਨਸ਼ਨ ਨਾ ਲਓ। ਸੌਦਾ ਪੱਤਾ ਦੀ ਤੇ ਉਦਾਂ ਵੀ ਵੀਰ ਜੀ ਦੇ ਹਸਪਤਾਲ ਦਾ ਜਿੰਨਾ ਵੀ ਖਰਚਾ ਲੱਗੂਗਾ ਨਾ, ਸਾਰਾ ਮੈਂ ਲਾਉਂਗੀ। ਹੁਣ ਤੁਹਾਨੂੰ ਕਿਸੇ ਦੇ ਅੱਗੇ ਹੱਥ ਅੱਡਣ ਦੀ ਕੋਈ ਲੋੜ ਨਹੀਂ ਤੇ ਫਿਕਰ ਮਾਸਾ ਨਹੀਂ ਕਰਨੀ ਤੁਸੀਂ।
ਪੂਨਮ, ਤੂੰ ਘੜੀ ਕੁ ਪਿੱਛੋਂ ਆਹੋ ਗੱਲ ਕਹੀ ਜਾਂਦੀ ਆ, ਤੁਹਾਡਾ ਦਿੱਤਾ ਤੁਹਾਡਾ ਦਿੱਤਾ। ਮੈਂ ਤੈਨੂੰ ਕੁਛ ਨਹੀਂ ਦਿੱਤਾ। ਉਹ ਜਿੰਨੀ ਕੁ ਪੜ੍ਹਾਈ ਤੂੰ ਆਪਣੇ ਜ਼ੋਰ ਨਾਲ ਕਰ ਲਈ ਨਾ ਕਰ ਲਈ, ਉਹ ਮੈਂ ਤਾਂ ਤੈਨੂੰ ਉਹ ਵੀ ਪੜ੍ਹਾਉਣ ਚ ਰਾਜੀ ਨਹੀਂ ਸੀ। ਮੈਂ ਤਾਂ ਕਦੇ ਦਾ ਨਹੀਂ ਸੀ ਤੈਨੂੰ ਵਿਆਹ ਦੋ ਵਿਆਹ ਦੋ। ਪਹਿਲਾਂ ਮੇਰੇ ਮਨ 'ਚ ਹੈਗਾ ਸੀ ਵੀ ਤੈਨੂੰ ਪੜ੍ਹਾਉਣਾ। ਉਹ ਜਿੱਥੋਂ ਤੂੰ ਰਿਸ਼ਤੇ ਤੋਂ ਨਾ ਕਰਤੀ ਨਾ, ਉਦੋਂ ਮੇਰੇ ਮਨ 'ਚ ਗੁੱਸਾ ਆ ਗਿਆ ਵੀ ਮੇਰੀ ਇਹਨੇ ਮਾਸੀ ਨੂੰ ਨਾ ਕੀਤੀ ਆ। ਪਤਾ ਨਹੀਂ ਗੁੱਸਾ ਵੀ ਕਿੱਦਾਂ ਦਾ ਵਾ, ਬੰਦਾ ਬਦਲਾ ਲੈਣ ਤੇ ਉਤਾਰੂ ਹੋ ਜਾਂਦਾ ਵਾ।
ਚਲੋ ਕੋਈ ਨਹੀਂ ਭਾਬੀ, ਮੈਂ ਸਾਰੀਆਂ ਗੱਲਾਂ ਦਿਲ ਚੋਂ ਭੁਲਾਤੀਆਂ ਵਾ, ਜੋ ਕੁਛ ਵੀ ਤੁਸੀਂ ਮੇਰੇ ਨਾਲ ਕੀਤਾ ਵਾ। ਹੁਣ ਬਸ ਗਾੜੀ ਆਪਾਂ ਵੀਰ ਜੀ ਵੱਲ ਧਿਆਨ ਦੇਣਾ ਵਾ। ਮੈਂ ਜਦੋਂ ਤੁਹਾਨੂੰ ਖੁਦ ਕਹਿਣ ਡਈ ਆ ਕਿ ਪੁਰਾਣੀਆਂ ਗੱਲਾਂ ਚੇਤੇ ਨਾ ਕਰੋ, ਫਿਰ ਤੁਹਾਨੂੰ ਛੱਡ ਦੇਣੀ ਚਾਹੀਦੀਆਂ ਉਹ ਗੱਲਾਂ ਸਾਰੀਆਂ।
ਮੋਨੂ, ਚਲੋ ਚੱਲੀਏ, ਟਾਈਮ ਬੜਾ ਹੋ ਗਿਆ। ਚੰਗਾ ਫਿਰ ਮੰਮੀ, ਚੱਲਦੀ ਆ ਮੈਂ।
ਉੱਥੇ ਜਾਣ ਨੂੰ ਚੱਲ ਚੱਲ ਜਿਓ, ਪ੍ਰਾਹੁਣੇ ਨੂੰ ਚਾਹ ਪਾਣੀ ਤੇ ਪਿਆ ਲਓ, ਓਦਾਂ ਹੀ ਖਾਲੀ ਪਾਣੀ ਪਿਆਲ ਕੇ ਲੈ ਕੇ ਤੁਰ ਪੈਣ ਲੱਗੀ ਇਹਨੂੰ ਤੂੰ।
ਕੋਈ ਨਹੀਂ ਮੰਮੀ ਜੀ, ਕੱਲ ਨੂੰ ਆਉਣਾ ਹੀ ਆ, ਮੈਂ ਵੀਰ ਜੀ ਨੂੰ ਹਸਪੀਟਲ ਲੈ ਕੇ ਜਾਣਾ ਵਾ ਤੇ ਕੱਲ ਨੂੰ ਪੀ ਲਾਂਗੇ ਕੋਈ ਨਹੀਂ ਚਾਹ ਪਾਣੀ। ਮੈਂ ਤਾਂ ਗਾਵਾਂ ਉਡੀਕਦੀਆਂ ਹੋਣੀਆਂ ਮੈਨੂੰ, ਮੇਰੇ ਤੋਂ ਇਲਾਵਾ ਤੇ ਪੱਠੇ ਪੁੱਠੇ ਵੀ ਨਹੀਂ ਖਾਂਦੀਆਂ ਜੇ ਮੈਂ ਨਾ ਪਾਵਾਂ।
ਉਹ ਤਾਂ ਦੋ ਮਿੰਟ ਲੱਗਣੇ ਸੀ, ਵਹੁਟੀ ਡਈ ਹੈ ਚਾਹ ਧਰਨ।
ਉਹ ਮੰਮੀ ਜੀ, ਮੈਂ ਭਾਬੀ ਨੂੰ ਵੀ ਮਨਾ ਕਰਕੇ ਆਈ ਆ, ਚਾਹ ਇਕੱਠੀ ਕੱਲ ਨੂੰ ਪੀ ਲਾਂਗੇ। ਚਲੋ ਹੁਣ ਹਨੇਰਾ ਹੋਣ ਡਿਆ, ਜਾਣ ਦੋ ਸਾਨੂੰ। ਚੰਗਾ ਵੀਰ ਜੀ, ਹੁਣ
ਚੱਲ ਠੀਕ।
ਚੱਲ ਠੀਕ।
ਤੁਸੀਂ ਠੀਕ ਹੋ ਜਾਓ।
ਚੰਗਾ ਵੀਰ ਜੀ, ਰੱਖਿਓ ਧਿਆਨ ਆਪਣਾ ਹੈਂ।
ਚੰਗਾ।
ਆਉਂਦੇ ਆਪਾਂ ਸਵੇਰੇ ਮੰਮੀ, ਤਿਆਰੀ ਕਰਕੇ ਰੱਖਿਓ, ਵੀਰ ਜੀ ਨੂੰ ਲੈ ਕੇ ਜਾਣਾ ਆਪਾਂ।
ਨਹੀਂ ਨਹੀਂ, ਸਵੇਰੇ ਲੈ ਜਾਓ, ਚੰਗੀ ਤਰ੍ਹਾਂ ਚੁੱਕ ਕੇ ਹਸਪੀਟਲ ਵਿਖਾ ਲਿਓ।
ਆਹ ਰੱਖ ਲਓ ਪੈਸੇ ਇੰਨੇ।
ਉਹ ਨਹੀਂ ਨਹੀਂ, ਪੈਸੇ ਰਹਿਣ ਦੇ।
ਉਹ ਰੱਖ ਲਓ ਇੰਨੇ ਕੁ, ਕੋਈ ਨੀ।
ਉਹ ਨਹੀਂ।
ਉਹ ਵੀਰ ਜੀ ਫੜ ਲਓ।
ਫੜੋ, ਰੱਖੋ ਇੰਨੇ ਕੁ।
ਉਹ ਨਹੀਂ।
ਫੜ ਲਓ, ਫੜ ਲਓ, ਥੋੜੇ ਹੀ ਆ, ਕਿੰਨੇ ਕੁ ਕਿਤੇ ਪੈਸੇ।
ਥੋੜੇ ਬਹੁਤੇ ਜਿਹੜੀ ਮਗਰੋਂ ਲੋ ਹੋਊਗੀ ਪੂਰੀ ਤੇ ਹੋ ਸਕਦੀ ਆ ਨਾ। ਬਾਕੀ ਰਹੀ ਗੱਲ ਬਾਕੀ ਕੱਲ ਦੀ, ਤੁਸੀਂ ਟੈਨਸ਼ਨ ਨਾ ਲਿਓ ਪੈਸੇ ਧੇਲੇ ਦੀ, ਠੀਕ ਆ? ਸਾਰਾ ਇਲਾਜ ਮੈਂ ਕਰਾਉਂਗੀ ਵੀਰ ਜੀ ਦਾ, ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ ਆ। ਹੁਣ ਚੰਗਾ ਫਿਰ ਆਪਾਂ ਚੱਲਦੇ ਆਂ ਵੀਰ ਜੀ, ਧਿਆਨ ਰੱਖਿਓ ਆਪਣਾ।
ਚੰਗਾ।
ਫਿਕਰ ਨਹੀਂ ਕਰਨੀ ਕਿਸੇ ਚੀਜ਼ ਦੀ ਵੀ, ਤੁਹਾਡੀ ਭੈਣ ਹੁਣ ਵਾਧੂ ਪੈਸੇ ਕਮਾਉਂਦੀ ਆ।
ਕਿਹੋ ਜਿਹੇ ਦਿਨ ਆ ਗਏ ਆ ਜਿਹੜੇ ਉਹ ਗੱਲ ਜਵਾਈ ਭਾਈ ਕੋ ਪੈਸੇ ਮੰਗਣ ਡਏ ਆ। ਮਾਲਕਾ ਇਹਨੂੰ ਹੀ ਤੰਦਰੁਸਤੀ ਦੇ, ਇਹੋ ਹੀ ਘਰ ਕਮਾਵੇ ਤਾਂ ਆਪਣੇ ਘਰ ਹੀ ਅਸੀਂ ਖਾਈਏ, ਕਿਸੇ ਦੇ ਗਾੜੀ ਹੱਥ ਨਾ ਡਾਈਏ। ਬਹੁਤ ਨਮੋਸ਼ੀ ਆਈ, ਇਹ ਪ੍ਰਾਹੁਣਾ ਪੈਸੇ ਦੇ ਕੇ ਗਿਆ।